ਅੱਜ ਸਨਮਾਨ ਸਾਡੇ ਬਾਪੂ ਜੀਆਂ ਦਾ ਕੀਤਾ ਜਾਣਾ ਹੈ। ਸਰਦਾਰ ਨੁਰੰਗ ਸਿੰਘ ਜੀ ਬਹੁਤ ਵੱਡੀ ਸ਼ਖਸੀਅਤ ਹੈ ਤੇ ਜਿੰਨਾ ਪ੍ਰਬੰਧਕਾਂ ਨੇ ਸਨਮਾਨ ਕਰਨਾ ਹੈ, ਉਹਨਾਂ ਦੀ ਸੋਚ ਨੂੰ ਵੀ ਸਲਾਮ ਹੈ, ਕਿਉਂਕਿ ਪਾਲੀ ਤੇ ਸਾਡਾ ਵੀਰ ਹੈਗਾ ਹੀ ਹੈਗਾ ਹੈ ਤੇ ਵੱਡਾ ਸਨਮਾਨ ਮਿਲਿਆ ਹੈ। ਹੁਣ ਨੇੜੇ ਚੱਲ ਜਾ ਨੌਜਵਾਨ, ਨਾਲੇ ਉਹਨਾਂ ਦਾ ਜ਼ਿਕਰ ਕਰਦੇ ਉਹ ਕੌਣ ਕੌਣ ਸਪਾਂਸਰ ਨੇ।
ਮੈਂ ਇੱਕ ਬੇਨਤੀ ਕਰਦਾ ਭਰਾ ਜੀ, ਪਹਿਲੇ ਸਨਮਾਨ ਆ ਇੱਥੇ ਘੇਰਾ ਥੋੜਾ ਜਿਹਾ ਖੁੱਲਾ ਕਰ ਲਈਏ, ਨਾਲੇ ਤੇ ਟਰੈਕਟਰ ਦੱਸੂਗਾ, ਨਾਲੇ ਤੇ ਬਾਪੂ ਜੀ ਦੱਸਣਗੇ ਵੀ ਪਾਲੀ ਛੰਨਾ ਦੇ ਫਾਦਰ ਸਾਹਿਬ ਸਰਦਾਰ ਨਰੰਗ ਸਿੰਘ ਜੀ ਆਏ ਐ। ਲੈ ਵੀ ਮਾਦਰੀ ਵਾਲਿਆ ਵੇਖ ਲੈ, ਤੇਰੇ ਯਾਰ ਦਾ ਸਨਮਾਨ ਜਿਹੜਾ ਹੈ ਤੇਰੇ ਕੌਡੀ ਕੌਡੀ ਉੱਤੇ ਟਰੈਕਟਰ ਦੇ ਨਾਲ ਹੋਣ ਜਾ ਰਿਹਾ ਹੈ। ਮੋਹਨ ਸਿੰਘ ਅਮਰੀਕਾ ਹੈ, ਕੇਵੀ ਸੇਖੋਂ ਅਮਰੀਕਾ ਹੈ, ਗੁਰਪ੍ਰੀਤ ਮਾਦਰੀ ਹੈ ਔਰ ਮਨਿੰਦਰ ਅਮਰੀਕਾ ਹੈ ਤੇ ਨਾਲ ਵਿੱਕੀ ਅਮਰੀਕਾ ਹੈ ਤੇ ਨਾਲ ਨਿਸ਼ਾਨ ਅਮਰੀਕਾ ਹੈ ਤੇ ਨਾਲ ਜਸਵੀਰ ਅਮਰੀਕਾ ਹੈ। ਇਹਨਾਂ ਦੇ ਵੱਲੋਂ ਛੰਨਾ ਵਾਲੇ ਪਾਲੀ ਦੇ ਫਾਦਰ ਸਾਹਿਬ ਸਰਦਾਰ ਨਰੰਗ ਸਿੰਘ ਨੂੰ ਅੱਠ ਸੌ ਪਚਵੰਜਾ ਟਰੈਕਟਰ ਦੇ ਨਾਲ ਮਾਨਿਆ ਸਨਮਾਨਿਆ ਜਾ ਰਿਹਾ ਹੈ। ਨਾਲ ਕੌਡੀ ਦੇ ਵੱਡੇ ਵੱਡੇ ਸਟਾਰ ਹੈ, ਇੰਦਰਪਾਲ ਬਾਜਵਾ ਜੀ ਹੈ, ਸ਼ਾਹਕੋਟ ਦੀ ਸਮੁੱਚੀ ਖੇਡ ਕਲੱਬ ਹੈ, ਸੰਦੀਪ ਲੁੱਧਰ ਹੈ, ਸਾਹੋਕੇ ਦਾ ਰਵੀ ਹੈ ਔਰ ਵੱਡੇ ਵੱਡੇ ਸਟਾਰ ਜਿੰਨੇ ਵੀ ਸ਼ਾਹਕੋਟ ਲਈ ਖੇਡਦੇ ਸਾਰੀ ਮੈਦਾਨ ਦੇ ਵਿੱਚ ਹੈ। ਲੈ ਵੀ ਮਿੱਕਿਆ ਵੱਡਾ ਸਨਮਾਨ ਹੈ ਤੇ ਤੇਰੇ ਬੋਲ ਪਾਲੀ ਛੰਨਾ ਲਈ ਹੋਣਗੇ।
ਵੱਡੇ ਮੱਲ ਦਾ ਵੱਡਾ ਸਨਮਾਨ ਹੈ। ਪਾਲੀ ਨੇ ਮੈਨੂੰ ਜਦੋਂ ਇੱਕ ਦਿਨ ਮਿਲੇ, ਕਹਿੰਦਾ ਅਮਰੀਕ ਇੱਕੀ ਨੂੰ ਆਉਣਾ, ਆਪਣੇ ਭਰਾਵਾਂ ਦਾ ਮੇਲਾ ਹੈ। ਮੈਂ ਕਿ ਭਰਾਵਾਂ ਦਾ ਮੇਲਾ ਲਲਤੋਂ ਵਾਲੇ ਦੀ ਗਰਾਰੀ ਹੁੰਦੀ ਹੈ, ਪਤਾ ਨਹੀਂ ਉਹਨੇ ਇੱਕੀ ਨੂੰ ਮੈਨੂੰ ਕਿੱਥੇ ਲਿਜਾ ਕੇ ਸਿੱਟਣਾ ਹੈ। ਤੇ ਮੈਂ ਬਿੱਲੇ ਦਾ ਵੀ ਧੰਨਵਾਦ ਕਰਦਾ। ਪਾਲੀ ਨੇ ਇੱਕ ਗੱਲ ਆਖੀ ਵੀ ਆਪਣਾ ਉਹ ਘਰ ਦਾ ਮੇਲਾ ਹੋਣਾ ਹੈ। ਅੱਜ ਪਾਲੀ ਦਾ ਸਨਮਾਨ ਹੈ। ਪਾਲੀ ਬਹੁਤ ਡਾਊਨ ਟੂ ਅਰਥ ਹੈ। ਇਹ ਨੌਜਵਾਨ ਨੇ ਵਜਨੀ Kabaddi ਤੋਂ ਕਹਿੰਦੇ ਸਟਾਰਟ ਕੀਤੀ ਹੈ। ਇੱਕ ਹੋਰ ਮੈਨੂੰ ਮਾਣ ਨਾਲ ਕਹਿਣਾ ਪੈ ਰਿਹਾ ਹੈ।